ਹਰਿਆਣੇ ਵਾਲੇ ਵੀ ਰੋਣਦੇ ਨੇ ਆਪਣ ਸਾਰੇ। ਸਰਕਾਰਾਂ ਕਾਕੋ ਪਾੜੇ ਦੀਆਂ ਸੁਣਦੀਆਂ ਤੇ ਕੋਈ ਨਹੀਂ ਹੈਗੀਆਂ। ਇਹ ਵੀ ਬੜੀ ਕਮੀ ਸੀ। ਟੈਂਪਰੇਚਰ ਹੋਵੇ ਬੱਤੀ ਤੇਤੀ ਡਿਗਰੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਤੇ ਆਪਾਂ ਆ ਗਏ ਇੱਥੇ ਪਿਕਅਪ ਕਰਨ, ਫੈਕਟਰੀ 'ਚ ਪਹੁੰਚ ਗਏ ਆ। ਆ ਪਿਕ ਕਰਦੇ ਆ ਹੁਣ ਆਪਾਂ ਸਾਰਾ ਜੁਗਾੜ ਜਿਹਾ। ਤੇ ਤਰਪਾਲ ਵਾਲਾ ਕੰਮ ਹੈ ਨਹੀਂਗਾ ਮੇਰਾ, ਬਸ ਬੈਲਟਾਂ ਬੈਲਟਾਂ ਹੀ ਮਾਰਦੀਆਂ ਨੇ। ਹੁਣ ਉਹ ਟਰੱਕ ਆਪਣੇ ਤੋਂ ਅੱਗੇ ਹਿੱਲੇਗਾ ਤੇ ਫਿਰ ਆਪਾਂ ਜਾਣਾ ਅੱਗੇ, ਇੱਕ ਜਗ੍ਹਾ ਬਣੀ ਹੈ, ਉੱਥੇ ਜਾ ਕੇ ਪਾਰਕ ਕਰ ਦੇਣਾ ਟਰੱਕ ਤੇ ਉਹਨਾਂ ਲੋਡ ਕਰ ਦੇਣਾ, ਫਿਰ ਆਪਾਂ ਨਿਕਲ ਜਾਣਾ। ਇਹ ਲੋਡ ਜਾਣਾ ਹੂਸਟਨ, ਤਕਰੀਬਨ ਗਿਆਰਾਂ ਸੌ ਮੀਲਾਂ ਨੇ। ਤੇ ਬਾਕੀ ਉਹਨਾਂ ਕਿਹਾ ਵੀ ਭਾਈ ਸਾਹਿਬ ਜਦੋਂ ਤੁਹਾਡਾ ਦਿਲ ਕਰੇ ਉਦੋਂ ਲਾ ਦਿਆ ਜੇ, ਤੁਹਾਡੇ ਤੋਂ ਕੱਲ੍ਹ ਲੱਥਦਾ ਕੱਲ੍ਹ ਲਾ ਦਿਓ, ਪਰਸੋਂ ਲਾਦਾ ਪਰਸੋਂ ਲਾ ਦਿਓ। ਤੇ ਬਾਕੀ ਵੇਖੋ ਹੁਣ ਕਦੋਂ ਲੱਥਦਾ, ਕਿਉਂਕਿ ਜੇ ਪਹਿਲਾਂ ਮੂੰਹੋਂ ਕੱਢ ਦਈਏ ਫਿਰ ਨਹੀਂ ਪੜਿਆ ਜਾਂਦਾ। ਜੇ ਮੂੰਹੋਂ ਕੱਢਦਾ ਨਾ ਵੀ ਪਰਸੋਂ ਲਾ ਦਿਆਂਗਾ ਤੇ ਫਿਰ ਕੋਈ ਨਾ ਕੋਈ ਦਿੱਕਤ ਪਏਗੀ, ਫਿਰ ਚੌਥ ਹੀ ਲੱਥੇਗਾ ਜਾ ਕੇ। ਜੇ ਕਹਿ ਤਾਂ ਕੱਲ੍ਹ ਲਾ ਦਿਆਂਗਾ ਫਿਰ ਪਰਸੋਂ ਲੱਥੇਗਾ। ਤੇ ਤਾਂ ਕਰਕੇ ਆਪਾਂ ਕਹਿੰਦੇ ਕੁਛ ਨਹੀਂ, ਬਾਹਰ ਰਾਤ ਤੇ ਛੱਡਦੇ ਆ ਵੀ ਕਦੋਂ ਲੱਥੇਗਾ ਤੇ ਕਦੋਂ ਨਹੀਂ। ਟੈਂਪਰੇਚਰ ਹੋਵੇ ਬੱਤੀ ਤੇਤੀ ਡਿਗਰੀ, ਜ਼ਿਆਦਾ ਹੀ ਹੈ ਵੈਸੇ, ਫੀਲ ਲਾਈਕ ਤੇ ਜ਼ਿਆਦਾ, ਉਹਦਾ ਬੱਤੀ ਤੇਤੀ ਹੈ। ਤੇ ਗਰਮਾ ਗਰਮ ਹੋਵੇ ਚਾਹ, ਇਹ ਨਜ਼ਾਰਾ ਆਉਂਦਾ ਵੱਖਰਾ। ਹੁਣ ਮਾਰਦੀਆਂ ਆਪਣਾ ਇੱਥੇ ਸਟ੍ਰੈਪਾਂ, ਲੋਡ ਆਪਣਾ ਗਿਆ ਹੋਲ। ਬਾ ਮਾੜੀ ਜੀ ਚਾਹ ਦੀ ਘੁੱਟ ਪੀ ਕੇ ਗਰਮਾ ਗਰਮ ਫਿਰ ਕਰਨੇ ਆ ਕਾਰਵਾਈ ਸ਼ੁਰੂ। ਤੇ ਲੋਡ ਵੀ ਹੋ ਗਿਆ ਤੇ ਸਟ੍ਰੈਪਾਂ ਵੀ ਵੱਜ ਗਈਆਂ। ਲੈ ਵੀ ਕਰਤਾ ਆਪਾਂ ਲੋਡ ਸਿਕਿਉਰ, ਪੇਪਰ ਪਾਤੇ ਉਹਨਾਂ ਨੂੰ। ਹੁਣ ਵੇਟ ਕਰਨੇ ਆ ਜਿੰਨਾ ਚਿਰ ਉਹ ਗੁੱਡ ਟੂ ਗੋ ਨਹੀਂ ਆਂਦੇ, ਓਨਾ ਚਿਰ ਆਪਾਂ ਆਈਏ ਮੂੰਹ ਹੱਥ ਧੋ ਕੇ। ਅੱਜ ਤੇ ਪਰਮਾਤਮਾ ਨੇ ਬੜਾ ਸਾਥ ਦਿੱਤਾ। ਤੇਲ ਤੇ ਚੱਲ ਆਪਣੇ ਕੋਲ ਪਿਆ ਹਜੇ ਹਨਾ ਜਿੱਥੋਂ ਤੱਕ ਜਾਣਾ ਏ, ਪਰ ਕੰਪਨੀ ਵਾਲਿਆਂ ਨੇ ਨਾ ਆਪਾਂ ਨੂੰ ਐਡਰੈਸ ਸੈਂਡ ਕੀਤਾ ਸੀ ਜਿੱਥੋਂ ਤੇਲ ਪਵਾਉਣਾ ਏ, ਤੇ ਮੈਨੂੰ ਚੇਤਾ ਭੁੱਲ ਗਿਆ ਸੀ। ਆ ਆਪਣਾ ਰਾਹ ਤੁਰ ਗਿਆ ਪਿੱਛੇ, ਜਿੱਥੋਂ ਆਪਾਂ ਮੁੜਨਾ ਹੈ ਨਾ, ਤੇ ਆ ਪਿੱਛੇ ਤੁਰ ਗਿਆ। ਤੇ ਮੈਂ ਨਾ ਉਂਝ ਹੀ ਕੁਦਰਤੀ ਚੇਤਾ ਆ ਗਿਆ ਮੈਨੂੰ ਇੱਥੇ ਆ ਕੇ। ਮੈਂ ਕਿਹਾ ਚੱਲ ਵੇਖਾਂ ਸਹੀ ਵੀ ਉਹ ਉਹ ਕਿੱਥੇ ਆ ਪੰਪ, ਵੀ ਕਿੰਨੀ ਕੁ ਦੂਰ ਏ। ਮੈਨੂੰ ਇਹ ਸੀ ਉਸੇ ਰਾਹ ਦੇ ਉੱਤੇ ਹੋਣਾ। ਤੇ ਅੱਜ ਜਿੱਥੋਂ ਮੈਂ ਮੁੜਨਾ ਸੀ ਨਾ, ਆਹ ਵਾਲੇ ਰਾਹ ਤੋਂ ਜਿੱਥੋਂ ਮੁੜਨਾ ਸੀ, ਉੱਥੋਂ ਇੱਕ ਮੀਲ ਪਹਿਲਾਂ ਮੈਨੂੰ ਚੇਤਾ ਆਇਆ ਤੇ ਮੈਂ ਜਦੋਂ ਪਾਇਆ ਆਹ ਵਾਲਾ ਐਡਰੈਸ ਤੇ ਉਹ ਪੰਪ ਰਿਹਾ। ਤੇ ਜੇ ਮੈਂ ਉੱਥੇ ਮੁੜ ਜਾਂਦਾ ਤੇ ਉਦੋਂ ਬਾਅਦ ਉਹ ਉੱਥੇ ਹੂਸਟਨ ਜਾ ਕੇ ਪੰਪ ਆਣਾ ਸੀ। ਬੜਾ ਮਜ਼ਾ ਨਾਲ ਅੱਜ ਤੇ ਮਹਾਰਾਜ ਨੇ ਸਾਥ ਦਿੱਤਾ ਬਈ। ਹੁਣ ਤੇ ਚੱਲ ਕੁਛ ਨਹੀਂ ਸੀ, ਏਡੀ ਕਿਹੜਾ ਇਹਨਾਂ ਗੋਲੀ ਮਾਰ ਦੇਣੀ ਏ, ਆ ਹੀ ਦੇਣਾ ਸੀ ਵੀ ਨਹੀਂ ਕੋਈ ਪੰਪ ਆਇਆ ਹੀ ਨਹੀਂ, ਇਹ ਉਹ ਕੋਈ ਨਾ ਕੋਈ ਬੰਦਾ ਸੌ ਗੱਲ ਕਹਿ ਛੱਡਦਾ, ਸੌ ਬਹਾਨੇ ਹੁੰਦੇ ਆ। ਇਹ ਐਵੇਂ ਬਿਨਾਂ ਗੱਲੋਂ ਗੱਲਾਂ ਸੁਣਨੀਆਂ ਪੈ ਜਾਣੀਆਂ ਹੁਣ ਹਨਾ। ਫਿਰ you have to check ਯੇ ਵੋ ਫਲਾਣੀ ਢਮਕਾਣੀ ਹਨਾ, ਫਿਰ ਉਹ ਬੜਾ ਕੁਛ ਸਮਝਾਉਂਦੇ ਹੁੰਦੇ ਆ।
ਪੁਲ ਤੇ ਜਾਣਾ ਆਪਾਂ। ਆ ਵੇਚ ਰਖ ਕੀ ਹੋਇਆ, ਮੰਨਾ ਖੱਡਾ ਜਿਹਾ ਪਾਇਆ ਕਾਹਦਾ, ਇਹ ਨਿਕਾਸੀ ਹੋਣੀ ਪਾਣੀ ਦੀ, ਦਿਸਦਾ ਖੱਡਾ। ਚਲੀਏ, ਇੱਕ ਲੈਨੇ ਆ ਰੈੱਡ ਬੁੱਲ ਤੇ ਵਾਸ਼ਰੂਮ ਕਰਕੇ ਯੂਜ਼ ਤੇ ਨਿਕਲਣ ਵਾਲੇ ਬਣੀਏ ਯਾਰ। ਲੇਟ ਹੋ ਗਏ ਬਾਲੇ। ਕਿੱਥੇ ਮੈਂ ਪੜਦਿਆ ਹਾਂ ਦਸ ਵਜੇ ਤੇ ਕਿੱਥੇ ਹੋਣੀ ਟੀ ਸਾਢੇ ਬਾਰਾਂ ਦਾ ਵਿਖਾਣ ਦਿਆ, ਤੇ ਆ ਹੁਣ ਤੇਲ ਤੂਲ ਪਵਾਉਂਦੇ ਇੱਕ ਇੱਕ ਵਜੇ ਦਾ ਹੋ ਜਾਣਾ, ਤੇ ਅਜੇ ਰੋਟੀ ਫੜਨੀ ਰਾਹ ਚੋਂ, ਦਸ ਪੰਦਰਾਂ ਮਿੰਟ ਉੱਥੇ ਵੀ ਲੱਗ ਜਾਣੇ ਨੇ। ਬੜਾ ਟਾਈਮ ਖਰਾਬ ਹੁੰਦਾ, ਪਤਾ ਨਹੀਂ ਕੀ ਚੱਕਰ ਹੈ। ਹੁਣ ਮੈਂ ਸੋਚਦਾ ਵੀ ਆਪਣਾ ਕਰਾਂਗਾ, ਕਿਉਂਕਿ ਜੇ ਡੇਲੀ ਮੈਂ ਇੱਕ ਹਿਸਾਬ ਲਾਇਆ ਵੀ ਇੱਕ ਵਲੋਗ ਪਾਵਾਂ, ਮੇਰੇ ਤਿੰਨ ਚਾਰ ਸਬਸਕ੍ਰਾਈਬਰ ਵੱਧ ਜਾਂਦੇ ਆ, ਤੇ ਫਿਰ ਆਪਣੀ ਸਬਸਕ੍ਰਾਈਬਰਾਂ ਵੱਲ ਧਿਆਨ ਦਈਏ, ਉਹ ਵਧਾਣੇ ਆ ਫਿਲਹਾਲ ਆਪਾਂ ਨਾ। ਉਹ ਜਿੰਨਾ ਹੋ ਸਕੇ ਜ਼ਿਆਦੀਆਂ ਵੀਡੀਓ ਪਾਵਾਂਗੇ ਤੇ ਜ਼ਿਆਦਾ ਵਧਣਗੇ। ਤੇ ਆ ਪਿੱਛੇ ਪਾਰਕ ਪੁਰਕ ਜੀ ਵਾਹ ਵਾਹ ਵਧੀਆ ਬਣਾਈ ਇਹਨਾਂ ਨੇ ਨਾ, ਦਿਲ ਲੱਗਦਾ। ਤੇ ਉਹ ਯਾਰ ਫਲੈਟ ਬੈੱਡ ਦਾ ਨਾ ਕੰਮ ਇਦਾਂ ਦਾ ਵੀ ਟਾਈਮਿੰਗ ਜੀ ਬਣਦੀ ਨਹੀਂ, ਜਾਂ ਚੇਤਾ ਹੀ ਨਹੀਂ ਰਹਿੰਦਾ, ਜਾਂ ਹੁੰਦਾ ਯਾਰ ਸੋ ਜਾ ਤੇ ਚੱਲਦਾ ਚਲਾ ਲੈ, ਨਹੀਂ ਤੇ ਸੋ ਜਾ, ਬਸ ਦੋ ਗੱਲਾਂ ਚੇਤੇ ਰਹਿੰਦੀਆਂ ਨੇ। ਚਲੋ ਹੁਣ ਰੁਕੇ ਆ, ਚਾਹ ਪਾਣੀ ਬਣਾਉਂਦੇ ਆ, ਫਿਰ ਤੁਰਾਂਗੇ ਇੱਥੋਂ। ਆਹ ਵੇ ਜੱਟਾਂ ਨੇ ਘੋੜੇ ਰੱਖੇ, ਤਿੰਨ ਤਿੰਨ ਰੱਖੇ ਨੇ, ਨਾਲ ਹੀ ਨਾ ਵੈਨ ਦੇ ਮਗਰ ਹੀ ਪਾਇਆ, ਸਾਰਾ ਪਰਿਵਾਰ ਹੀ ਇਕੱਠਾ।
ਵੇਖ ਵੱਟ ਤੇ ਖਲੋ ਕੇ ਗੋਰੀਏ, ਜੱਟ ਦੀ ਕੰਬਾਈਨ ਚੱਲਦੀ।
ਮੈਂ ਨਾ ਇਹ ਮੈਂ ਨਾ ਵੀ ਜ਼ਿਆਦਾ ਨਹੀਂ ਹੈ ਭੈਣ, ਲੱਖ ਲੱਖ ਡੇਢ ਡੇਢ ਲੱਖ ਦਾ ਡਾਲਰ ਡਾਲਰ ਦੀ ਇੱਕ ਹੋਣੀ ਏ। ਉਹ ਬੱਲੇ, ਕੋਈ ਸ਼ੌਂਕ ਦਾ ਮੁੱਲ ਨਹੀਂ। ਚੱਲ ਆਪਾਂ ਟਾਇਰ ਖੜਕਾਈਏ, ਆਪਾਂ ਜਿਹੜਾ ਕੰਮ ਕਰਨ ਆਏ ਆ।
ਅੰਧੇਰਾ ਇੰਨੀ ਚੱਲਦੀ ਨਾ ਲਹਿਰ ਆ ਬੰਦਾ ਟਰੱਕ ਮੈਂ ਨਾ ਚੁੱਕ ਚੁੱਕ ਲੈਣ ਬਦਲੀ ਜਾਂਦੀ ਹੈ। ਕਿਤੇ ਕਿਤੇ ਤਾਂ ਇੰਨਾ ਜ਼ੋਰ ਕੇ ਵੱਜਦਾ ਨਾ ਧੱਕਾ, ਟਰੱਕ ਹਿਸਾਬ ਨਾਲ ਦੂਜੀ ਲੈਣ 'ਚ ਆ ਜਾਂਦਾ। ਦੋ ਦੋ ਤਿੰਨ ਤਿੰਨ ਫੁੱਟ ਮਾਰਨ ਦੀ ਹਵਾ ਚੁੱਕ ਚੁੱਕ ਕੇ ਨਾ ਟਰੱਕ ਨੂੰ। ਹਜੇ ਫਲੈਟ ਬੈੱਡ ਆ ਆ ਜਿਹੜੇ ਆ, ਇਹਨਾਂ ਦਾ ਤਾਂ ਪਤਾ ਨਹੀਂ ਕੀ ਹਾਲ ਹੁੰਦਾ। ਆ ਬਣਿਆ ਨਾ ਸਟਰਕਚਰ ਆਹ ਖੜੇ ਮਰੇ ਮਰੇ ਲੱਗਦੇ ਕੁਛ। ਇਹ ਰਾਤ ਨੂੰ ਵੇਖਣ ਵਾਲਾ ਹੋਣਾ, ਇਸ ਦੀਆਂ ਲਾਈਟਾਂ ਲੂਟਾਂ ਆਈਆਂ। ਜੇ ਉੱਥੇ ਜਗ੍ਹਾ ਮਿਲ ਗਈ ਨਾ ਖਲੋਣ ਨੂੰ, ਖਲੋਵਾਂਗਾ ਪੱਕਾ। ਉੱਥੇ ਵੱਡੀ ਵੱਡੀ ਚੀਲਾਂ ਨੇ, ਚੀਲਾਂ। ਹਾਂ, ਪਰ ਉਧਰ ਨਾ ਟਰੱਕ ਨਹੀਂ ਜਾ ਸਕਦਾ। ਉਹਨਾਂ ਲਿਖਿਆ ਵੀ ਬਾਰਾਂ ਫੁੱਟ ਤੋਂ ਜ਼ਿਆਦਾ ਸਾਧਨ ਅੰਦਰ ਨਹੀਂ ਆ ਸਕਦਾ, ਤੇ ਮੈਨੂੰ ਇਹ ਚੱਲ ਅੰਦਰ ਜਾਣਾਗਾ।
ਆਹ ਬੜਾ ਭੈੜਾ ਜਿਹਾ ਰਾਹ ਸੀ ਜਿੱਥੇ ਡਿਲੀਵਰੀ ਕਰਨੀ ਸੀ, ਤੇ ਹੈ ਤੇ ਉਹ ਉੱਪਰ ਪਹਾੜੀਆਂ ਜੇ ਕੋਲ। ਇੱਥੋਂ ਮੰਨ ਲਓ ਮੇਨ ਸੜਕ ਤੋਂ ਇਹ ਦੋ ਢਾਈ ਕਿਲੋ, ਢਾਈ ਕੁ ਮੀਲਾਂ ਮੰਨ ਲਓ ਹੋਣਾ ਤਕਰੀਬਨ, ਤੇ ਸਾਰਾ ਕੱਚਾ ਜਿਹਾ ਸੀ। ਮੈਨੂੰ ਇੱਕ ਵਾਰ ਇਹ ਸੀ, ਮੈਂ ਮੈਂ ਕਿਤੇ ਗਲਤੀ ਵੜ ਗਿਆ ਵਾਂ। ਚਲੋ ਫਿਰ ਵੀ ਚੱਲ ਐਡਰੈਸ ਹੈਗਾ ਹੀ ਹੈ, ਸਾਰਾ ਕੁਛ ਹੁੰਦਾ ਹੀ ਹੈ, ਪਰ ਇੱਕ ਵਾਰੀ ਤੇ ਲੱਗਦਾ ਸੀ ਵੀ ਵਾੜਤਾ ਸ਼ਾਇਦ ਗਲਤ ਕਿਤੇ ਨਾ ਕਿਤੇ।
ਹਾਂ, ਆ ਬੱਲੇ, ਵੇਖਾ ਕਿੱਡਾ ਘੈਂਟ ਕੰਮ। ਆਹ ਪਾਣੀ ਨੂੰ ਤੇ ਪੰਜਾਬ ਵਾਲੇ ਰੋਣਦੇ ਨੇ, ਹਰਿਆਣੇ ਵਾਲੇ ਵੀ ਰੋਣਦੇ ਨੇ, ਆਪਣਾ ਸਾਰੇ ਰੋਣਦੇ ਨੇ ਵੀ ਭੈਣ ਯੱਕੋ ਸਾਨੂੰ ਇਵੇਂ ਦੋ ਪਾਣੀ ਪੈਲੀਆਂ ਦੇ ਵਿੱਚ, ਅਸੀਂ ਝੋਨਾ ਲਾਉਂਦੇ ਆ। ਪਰ ਕਿੱਥੇ ਸਰਕਾਰਾਂ ਕਾਕੋ ਪਾੜੇ ਦੀਆਂ ਸੁਣਦੀਆਂ ਤੇ ਕੋਈ ਨਹੀਂ ਹੈਗੀਆਂ ਹੈ ਵੀ ਮਰੋ ਸਾਨੂੰ ਪਾਣੀ ਦੋ ਕੋਈ ਘੁੱਟ ਹੀ ਵੀ ਇੱਥੇ ਝੋਨਾ ਇੱਥੇ ਲਾਈਦਾ, ਮੂੰਜੀ ਲਾਈ ਦੀ, ਪਾਣੀ ਲੱਗਦਾ ਸਾਡਾ ਅੰਮ੍ਰਿਤ ਵਰਗਾ ਪਾਣੀ, ਮਿੱਠਾ ਪਾਣੀ ਐ, ਬੋਰ ਨੂੰ ਮੂੰਹ ਲਾ ਕੇ ਪੀ ਲਈਏ। ਦੁਨੀਆ ਦੇ ਉੱਤੇ ਬੜੀ ਘੱਟ ਜਗ੍ਹਾ ਨੇ ਜਿੱਥੇ ਆਪਾਂ ਪਾਣੀ ਮੂੰਹ ਲਾ ਕੇ ਪੀ ਜੀਦਾ ਬੋਰ ਤੋਂ, ਹਨਾ, ਵੀ ਸਾਡਾ ਪਾਣੀ ਖਤਮ ਹੋਣ ਦਿਆ। ਤੇ ਇਹ ਕਾਕੋ ਪਾੜਿਆਂ ਦੇ ਨੂੰ ਕਹਿ ਦਈਏ ਵੀ ਸਾਨੂੰ ਡਰਿਪ ਦਿਓ, ਕੋਈ ਡਰਿਲਿੰਗ ਸਿਸਟਮ ਦਿਓ, ਕੁਛ ਦਿਓ, ਵੀ ਪਾਣੀ ਸਾਨੂੰ ਨਹਿਰੀ ਦਿਓ, ਨਦੀ ਦਾ ਦਿਓ। ਉਹ ਉੱਥੇ ਹੀ ਇੱਕ ਉੱਥੇ ਲੈ ਕੇ ਬਹਿ ਗਏ S Y L, S Y L, S Y L, ਵੀ ਜਿੰਨਾ ਚਿਰ ਐਸ ਵਾਈ ਐਲ ਨਹੀਂ ਨਿਕਲਦੀ ਉਹਨਾਂ ਨੂੰ ਪਰਿਓਂ ਦੇ ਦਿਓ, ਸਾਨੂੰ ਮੂਣਕ ਚੋਂ ਨਹਿਰ ਚੋਂ ਦੇ ਦਿਓ, ਹਰਿਆਣੇ ਦੀ ਹਿੱਕ ਚੀਰ ਕੇ ਤੁਸੀਂ ਕੱਢੀ ਏ ਹੈ, ਉਹ ਯਮਨਾ ਚੋਂ ਦੇ ਦਿਓ, ਵੀ ਸਾਨੂੰ ਓਨਾ ਚਿਰ ਤੇ ਦਿਓ। ਇਹ ਵੀ ਨਾ ਸੱਚ ਪੁੱਛੋ ਵੀ ਕੋਈ ਨਹੀਂ ਕੁਛ ਕਰਕੇ ਰਾਜੀ ਹੈਗਾ। ਸਾਡੇ ਵਾਲੇ ਲੀਡਰ ਬੜੇ ਘ- ਘਟੀਆ ਨੇ। ਆਹ ਤੇ ਨਾ ਜਮਾਂ ਦੁਵਿਧਾ ਵਾਲਾ ਕੰਮ ਹੋ ਗਿਆ। ਮੈਂ ਆ ਗਿਆ ਇੱਥੇ ਇੱਥੇ ਡਿਲੀਵਰੀ ਹੋਣੀ ਹੁਣ ਨਾ। ਹੁਣ ਮੈਂ ਮਰ ਚੱਲਾਂ ਹੋਰਨ ਮਾਰ ਮਾਰ ਕੇ ਤੇ ਕੋਈ ਨਹੀਂ ਆਣ ਦਿਆ ਤੇ ਨਾ ਅੰਦਰ ਜਾਣ ਜੋਗਾ। ਇਹਨੇ ਪਤਾ ਕੀ ਲਿਖਿਆ ਹੋਵੇ? ਇਹ ਆ ਗਿਆ ਪ੍ਰਾਈਵੇਟ ਸ਼ੂਟਿੰਗ ਰਿਜ਼ਰਵ, ਜੇ ਕੰਧ ਟੱਪੇ
ਗੋਲੀ ਮਾਰ ਦੇ।
ਨਾ, ਬਿਲਕੁਲ ਰਿਸਕ ਨਹੀਂ ਲੈਣੇ ਦਾ, ਬਿਲਕੁਲ ਇੱਥੇ ਖੜੇ ਰਹਾਂਗੇ ਜਿੰਨੇ ਕੋਈ ਆਂਦਾ ਨਹੀਂ। ਹੋਰਨ ਹਾਰਨ ਬਾਬਾ ਟੋਕੇ ਨੇ। ਚੱਲ ਮੈਂ ਆਇਆ ਕੋਈ ਨਹੀਂ ਹੋਇਆ ਕੋਈ ਜਣਾ। ਮੈਂ ਲੱਗਾ ਮੈਂ ਚੱਲਣਾ ਅੰਦਰ ਜਾ ਕੇ ਆਨਾ। ਉਹ ਕੁਦਰਤੀ ਮੈਂ ਇਧਰੋਂ ਬੈਕ ਕਰਨ ਗਿਆ, ਐਡਾ ਬੋਰਡ ਨਾਲ ਲਾਇਆ ਵਿੱਚ, ਗੋਲੀ ਮਾਰਾਂ ਜੇ ਇੱਧਰ ਕੋਈ ਆ ਗਿਆ ਤੇ। ਬਾਕੀ ਵੇਟ ਕਰਨੇ ਆ ਕੀ ਆਂਦੇ ਨੇ। ਬਾਕੀ ਇਹ ਨਾ ਗੋਲੀ ਗਾਲੀ ਰਾਤ ਰੋਤ ਨੂੰ ਕਰ ਛੱਡਦੇ ਆ, ਇਦਾਂ ਨਹੀਂ ਮੰਨ ਲਿਆ ਇਹ ਅਲਾਊਡ ਆ। ਇਹ ਸ਼ਾਇਦ ਉਹ ਹਾਈ ਵਾਲੀ ਉਹ ਵੀ ਲੋਕ ਚ ਵੀ ਆਖੀ ਜੀ ਮੈਂ ਗੱਲ ਵੀ ਜਦੋਂ ਇਹਨਾਂ ਦਾ ਟਰੀ ਪਾਸਿੰਗ ਕਰ ਦਿੰਦੇ ਆ ਨਾ, ਅਲਾਊਡ ਹੁੰਦਾ ਫਾਰਮਾਂ ਦੇ ਉੱਤੇ ਠੋਕੋ ਸਿੱਧਾ, ਕੁੱਤਾ ਮਰ ਗਿਆ, ਬੰਦਾ ਮਰ ਗਿਆ, ਕਵਰ ਗਿਆ। ਤੇ ਐਡੇ ਟਰੱਕ ਨੂੰ ਤੇ ਕੀ ਆਖਣਾ, ਪਰ ਉਹ ਆ ਨਾ ਕੁੱਤਾ ਕੁੱਤਾ ਵੀ ਹੁੰਦਾ, ਕੁੱਤਾ ਬਿੱਲਾ ਉਂਝ ਭੈਣੀ ਦਾ ਮਗਰ ਪੈ ਜੇ। ਵੇਟ ਕਰਦੇ ਆ ਕੋਈ ਆਵੇ। ਉੱਪਰ ਇੱਕ ਦਿਸਿਆ ਸੀ ਲੋਡਰ ਜਿਹਾ, ਉਹ ਪਤਾ ਨਹੀਂ ਹੁਣ ਆਣ ਦਿਆ, ਉਹ ਆਣ ਦਿਆ ਇੱਕ, ਸ਼ਾਇਦ ਆਪਣੇ ਵਾਲੀ ਆਂਦਾ ਹੋਵੇ।
ਲੈ ਵੀ ਬੰਦਾ ਆ ਗਿਆ ਲੋਡਰ ਵਾਲਾ, ਇਹਨੇ ਲਾਣਾ। ਇਹ ਆਂਦਾ ਵੀ ਤੂੰ ਮੈਨੂੰ ਮੇਰੇ ਮਗਰ ਮਗਰ ਆ ਜਾ ਤੇ ਪਰਲੀ ਸਾਈਡ ਹੀ ਜਾਣਾ ਕਿਤੇ ਨਾ ਕਿਤੇ। ਆਂਦੇ ਮੇਰੇ ਮਗਰ ਮਗਰ ਆ, ਕਹਿੰਦਾ ਉੱਥੇ ਲਾ ਦੇਣਾ। ਆਂਦਾ ਆਵੀਂ ਆਰਾਮ ਨਾਲ ਹੀ, ਖੱਡੇ ਨੇ। ਮੈਂ ਕਿਹਾ ਤੂੰ ਪਰਵਾਹ ਨਾ ਕਰ, ਤੂੰ ਤੂੰ ਤੁਰ ਮੇਰੇ ਅੱਗੇ ਅੱਗੇ, ਵੇਖੀ ਖੱਡਿਆਂ ਖੁੱਡਿਆਂ ਨਾਲ ਆਪਾਂ ਚੂਕ ਦਿਆਂਗੇ ਫਾਟੇ ਸਾਰੇ। ਰਾਹ ਬਾਹਲਾ ਕੱਚਾ। ਮੈਂ ਆਂਦਾ ਸੀ ਚੱਲ, ਆਂਦਾ ਵੀ ਹੈ ਕੱਚਾ ਏ, ਪਰ ਆਂਦਾ ਡਰ ਨਹੀਂ ਹੈਗਾ, ਟਰੱਕ ਟੁੱਕ ਨਹੀਂ ਖੁੱਬਦਾ, ਆਂਦਾ ਆ ਜਾ ਬੇਫਿਕਰ ਹੋ ਕੇ। ਮੈਂ ਸਹੀ ਆ। ਤੇ ਇਹਨਾਂ ਪਤਾ ਕੀ ਆ, ਕਣਕ ਚ ਇਹਨਾਂ ਦੇ ਬੂਟੀ ਬੜੀ ਹੋਈ ਆ ਮਰਦਿਆਂ ਦੇ, ਕੀ ਆ, ਕੋਈ ਸਪਰੇਅ ਸਪਰੂ ਨਹੀਂ ਕਰਦੇ ਆ, ਕੀ ਕਰਦੇ ਆ। ਇਹ ਉਹ ਨਹੀਂ ਹੁੰਦਾ ਬਾਥੂ ਦਾਣਾ ਜਿਹਾ ਹੋ ਜਾਂਦਾ ਗੋਲ ਗੋਲ ਜਿਹਾ, ਪਤਾ ਕੀ ਕਾਹਦੇ ਹੁੰਦੇ ਨੇ, ਬਾਥੂ ਦੇ ਹੁੰਦੇ ਨੇ ਉਹ। ਉਹ ਉਦਾਂ ਦੀ ਬੂਟੀਆਂ ਜਿਹੀਆਂ ਹੋਈਆਂ ਨੇ ਕਣਕ 'ਚ। ਕਣਕ ਵੀ ਥੋੜੀ ਵਿਰਲੀ ਹੈ ਨਹੀਂ ਡਰਿੱਲ ਤੁਹਾਡੀ ਚ ਦਮ ਭਰਾਵੋ, ਉੱਥੋਂ ਮੰਗਾਓ ਇੱਕ ਅੱਧੀ ਉਹਨਾਂ ਕਰਤਾਰ ਵਾਲਿਆਂ ਦੀ ਉਹ ਬਣਾ। ਇੱਧਰ ਕੋਈ ਲੱਗਦਾ ਆਪਣਾ ਆ ਗੁੱਲੀ ਡੰਡੇ 'ਚ ਕਣਕ ਸੁੱਟ ਗਿਆ ਕੋਈ ਨਾ ਕੋਈ। ਇੱਧਰ ਸਾਰੀ ਕਣਕ ਸੁੱਟ ਗਿਆ ਕੋਈ ਗੁੱਲੀ ਡੰਡੇ 'ਚ। ਲੋਕੀ ਵੇਖ ਕੇ ਜਰਦੇ ਕੋਈ ਨਹੀਂ, ਅਗਲੇ ਗੁੱਲੀ ਡੰਡਾ ਲਾਇਆ ਭਲਾ ਲੱਗਾ ਰਹਿਣ ਦੋ। ਬਹੁਤ ਕਣਕ ਖਰਾਬ ਇੱਥੇ ਵੀ ਲੋਕੀ ਖਰਾਬ ਕਰ ਜਾਂਦੇ ਆ। ਲੈ ਵੀ ਪਹੁੰਚ ਤੇ ਗਏ ਆਪਾਂ। ਮੈਂ ਨਾ ਵੀ ਸਿਸਟਮ ਹੈ ਕੀ ਇੱਥੇ ਆਹ ਤੇ ਆਹ ਤੇ ਮੇਰੇ ਹਿਸਾਬ ਨਾਲ ਨਾ ਇਹ ਆਹ ਪੂਲ ਪਾਲ ਜਾ ਇੱਕ ਦੇ ਕੱਢਣ ਆਹ ਸੱਚਾ ਪੂਲ ਇੱਕ ਹੀ ਯਾਰ ਨਾ ਪਰਾਂ ਵੀ ਹੈਗਾ ਖੱਡਾ ਜਿਹਾ ਇੱਕ। ਆ ਘਰ ਤੇ ਲੱਗਦਾ ਵੀ ਜਿਵੇਂ ਚਟਾਨ ਜਿਹਦੇ ਵਿੱਚ ਬਣਿਆ ਆਹ ਵਾਲਾ, ਤੇ ਉੱਪਰਲਾ ਤੇ ਚੱਲ ਫਿਰ ਵੀ ਮਾੜੀ ਜਿਹੀ ਬਿਲਡਿੰਗ ਹੈਗੀ ਏ, ਪਰ ਹੈ ਬੰਦ ਹੀ ਖੋਰੇ ਕਿੰਨੇ ਸਾਲਾਂ ਤੋਂ। ਇਹ ਕੀ ਕਰਦੇ ਹੋਣਗੇ ਯਾਰ ਇੱਥੇ?
ਇਹ ਯਾਰ ਉਹ ਬਣਾਉਣਗੇ ਵਾਟਰ ਵੂਟਰ ਪਾਰਕ ਵਾਲਾ, ਮੈਨੂੰ ਤੇ ਸਿਸਟਮ ਜਿਹਾ ਲੱਗਦਾ ਵੀ ਇੱਥੇ ਲੋਕ ਆਣਗੇ ਟੂਰਿਸਟ, ਇੱਥੇ ਸ਼ਰਾਬਾਂ ਪੀਣਗੇ, ਗੰਦੀਆਂ ਚੀਜ਼ਾਂ ਕਰਨਗੇ, ਹੋਰ ਗੱਲ ਤੇ ਕੁਛ ਨਹੀਂ। ਕਿਉਂਕਿ ਇਹ ਲੱਗਦਾ ਘਰ ਤੇ ਕੋਈ ਨਹੀਂ, ਹੋਟਲ ਜਿਹਾ ਇਹਦੇ ਕੋਈ, ਪਰ ਹੈ ਬੰਦ ਹੀ ਏ। ਆ ਗੋਡੇ ਗੋਡੇ ਤੋਂ ਖਿਲਰਿਆ ਪਿਆ ਘਾਹ। ਤੇ ਆ ਆ ਜਿਹੜਾ ਸਮਾਨ ਹੈ ਨਾ ਆਪਣਾ, ਇਹ ਇਹਦੇ ਵਿੱਚ ਵਿਛਣਾ ਆਹ ਵਾਲੇ ਜੁਗਾੜ ਦੇ, ਆ ਖੱਡਿਆਂ ਦੇ ਵੀ ਵਾਟਰ ਪ੍ਰੂਫਿੰਗ ਹੋ ਜਾਂਦੀ ਇਹਦੀ, ਵੀ ਪਾਣੀ ਅੰਦਰ ਨਹੀਂ ਜਾਂਦਾ, ਹੋਰ ਕੁਛ ਨਹੀਂਗਾ ਪਰਪਸ ਇਹਦਾ। ਤੇ ਲੈ ਆ ਉਹ ਜੱਟ ਇਹ ਆਪਣਾ ਇੰਸਟਰਕਸ਼ਨਾਂ ਦੇਗਾ ਵੀ ਆਪਾਂ ਕਿੱਧਰ ਜਾਣਾ ਹੈ ਤੇ ਕਿੱਧਰ ਨਹੀਂ। ਉਹ ਵੇਖੋ ਇੱਕ ਕੁੱਤਾ ਵੀ ਆ ਗਿਆ, ਛੋਟਾ ਜਿਹਾ ਨਿੱਕਾ ਜਿਹਾ ਕੁੱਤਾ ਆ ਗਿਆ। ਉਹ ਲੈ ਵੀ ਕਰਤੀ ਅਨਲੋਡਿੰਗ ਸਟਾਰਟ ਇਹਨਾਂ ਨੇ। ਆ ਆ ਝੋਚਾ ਜਿਹਦੇ ਵਿੱਚ ਨਾ ਆ ਸਾਰੀ ਪਲਾਸਟਿਕ ਜੀ ਆਣੀ। ਮੇਰੇ ਹਿਸਾਬ ਨਾਲ ਤੇ ਯਾਰ ਪੂਲ ਹੀ ਹੈ ਯਾਰ, ਇਹ ਆ ਪੂਲ ਇਹ ਆ, ਕਿਉਂਕਿ ਆ ਜਿਹੜੀਆਂ ਸਾਈਡਾਂ 'ਚ ਖਾਲੀਆਂ ਬਣੀਆਂ ਨੇ ਨਾ, ਇਹ ਪੂਲ 'ਚ ਬਣਦੀਆਂ ਨੇ। ਲੈ ਵੀ ਸਿੰਘੋ ਇੱਥੇ ਵੀ ਹੁਣ ਲਾਲਾ ਲਾਲਾ ਚੱਕਰ ਇਹ ਹੀ ਵੀ
ਆਪਾਂ ਇੱਥੋਂ ਲੋਡ ਕਰਨਾ ਸੀ ਡਿਲੀਵਰ, ਕਿੰਨੇ ਸਨ, ਦਸ ਗਿਆਰਾਂ ਰੋਲ ਸਨ ਟੋਟਲ, ਤੇ ਉਹ ਡਿਲੀਵਰ ਕਰਨੇ ਸਨ। ਤੇ ਇਹਨਾਂ ਅੱਗੋਂ ਜਿਹੜੇ ਦੂਜੇ ਨੇ ਉਹ ਲਾਗੇ ਲੋਡ ਕਰਨਾ। ਭਾਈ ਪਿਆ ਮੈਂ ਮੈਂ ਤੇ ਲਿਜਾ ਨਹੀਂ ਸਕਦਾ ਵੀ ਮੈਨੂੰ ਇਦਾਂ ਦੀ ਕੋਈ ਡਿਟੇਲ ਆਈ ਨਹੀਂ। ਉਹ ਵਾਹਵਾ ਟਾਈਮ ਫਿਰ ਰੌਲਾ ਰੱਪਾ ਪਿਆ ਰਿਹਾ, ਘੰਟਾ ਹੀ ਖਰਾਬ ਹੋ ਗਿਆ। ਉਹ ਬਾਅਦ ਚ ਫਿਰ ਡਿਸਪੈਚਰ ਨੇ ਮੇਲ ਚੈੱਕ ਕੀਤੀ ਤੇ ਉੱਤੇ ਲਿਖਿਆ ਸੀ ਵੀ ਭਾਈ ਇੱਥੋਂ ਸੱਤ ਰੋਲ ਖੜਨੇ ਆ। ਮੈਂ ਕਿਹਾ ਚਲੋ ਭਾਈ ਲੱਦੋ ਫਿਰ ਲੈ ਜਾਂਗੇ। ਸਾਲੇ ਪਹਿਲਾਂ ਪਤਾ ਹੁੰਦਾ ਮੈਂ ਮੈਂ ਤਾਂ ਨਾ ਬੈਲਟਾਂ ਬੁਲਟਾਂ ਸਿੱਧੀਆਂ ਕਰਦਾ, ਮੈਂ ਐਵੇਂ ਮਿਹਨਤ ਕਰਦਾ ਰਹਿ ਗਿਆ। ਲੈ ਵੀ ਇਹਨਾਂ ਦੇ ਵਿਛਾਣੇ, ਇਹ ਵਿਛਾਣੀਆਂ ਸ਼ੁਰੂ ਵੀ ਕਰ ਛੜੀਆਂ ਨੇ। ਇਹ ਮੈਨੂੰ ਡਿੱਕਣ ਦੇ ਹੁਣ ਫਿਰ। ਆਹ ਜਿਹੜਾ ਆਹ ਆਪਣਾ ਲੋਡ ਦਾ ਆ, ਤੇ ਜਿਹੜਾ ਇਹਨਾਂ ਕੋਲ ਪਹਿਲਾਂ ਆ ਗਿਆ ਸੀ ਨਾ, ਤੇ ਉਹ ਆਪਣਾ ਕੀ ਨਾਂ ਲਈਦਾ, ਉਹ ਹੋ ਗਿਆ ਸੀ, ਇਹਨਾਂ ਕੋਲ ਗਲਤ ਆ ਗਿਆ ਲੋਡ, ਤੇ ਤਾਂ ਕਰਕੇ ਨਾ ਇਹ ਵਾਲਾ ਫਿਰ ਆਪਣੇ ਤੇ ਲੱਦਦਾ। ਤੇ ਉਹ ਵਿਛਾਇਆ ਵਿਛਾਇਆ ਕਰਨਾ ਚੱਲ ਕਰਤਾ ਕੰਮ ਚਾਲੂ ਵਿਛਾਣ ਦਾ, ਤੇ ਆਪਾਂ ਲੋਡ ਵੀ ਪਿਕ ਕਰ ਲਿਆ। ਤੇ ਆਪਾਂ ਹੁਣ ਨਿਕਲੀਏ ਲੈ ਕੇ ਰੱਬ ਦਾ ਨਾਂ। ਬਸ ਡਿਸਪੈਚਰ ਨੂੰ ਆਖਣਾ ਨਾ ਪੇਪਰ ਵਰਕ ਨਹੀਂ ਦਿੱਤਾ ਕੋਈ।
ਲੈ ਵੀ ਸਕੇਲ ਵੀ ਗਈ ਹੋ। ਆਪਾਂ ਗਏ ਟਾਊਨ ਪੰਪ ਤੇ, ਇਹ ਨੇ ਪਾਇਲਟ ਵਾਲਿਆਂ ਦੇ ਨਾਲ ਹੀ ਨੇ, ਇਹ ਇਕੱਠਾ ਹੀ ਹੈ ਟਾਊਨ ਪੰਪ। ਇਹ ਕਾਰਾਂ ਦਾ ਟਾਊਨ ਹੁੰਦਾ ਪੰਪ, ਤੇ ਜਿਹੜਾ ਟਰੱਕਾਂ ਦਾ ਉਹ ਪਾਇਲਟ ਯੂਜ਼ ਕਰਦੇ ਆ। ਵੇਖ ਲਈਏ ਮੈਂ ਜੇ ਕੋਈ ਖਾਣ ਨੂੰ ਅੰਦਰੋਂ ਮਿਲ ਜੇ ਕੁਛ ਹੈ, ਭੁੱਖ ਬੜੀ ਲੱਗੀ ਏ। ਤੇ ਫਿਰ ਚੱਲ ਫਿਰ ਚੱਲਦੇ ਆ, ਲੋਡ ਵੀ ਹੋ ਗਿਆ। ਸੌਂ ਗਏ ਉਹ। ਗਲਤ ਗੇਟ ਥਾਣੀ ਵੜ ਗਿਆ ਹਾਂ, ਤੇ ਗੇਟ ਹੀ ਉਹਦਾ ਕਸੀਨੋ ਦਾ। ਤੇ ਦੱਸੋ ਇਹੀ ਮਾੜੀਆਂ ਆਦਤਾਂ 'ਚ ਪੈਂਦੇ ਨਹੀਂ ਭਾਈ ਕਸੀਨੋ ਕਸਾਨੋ ਵਾਲੀ ਸਾਈਡ ਤੇ, ਸਾਨੂੰ ਕੀ ਲੋੜ ਹੈ। ਹੋਰ ਆ ਇਹ ਪਾਇਲਟ ਆ ਜਿਹਨੇ ਟਰੱਕਾਂ ਟਰੱਕ ਸਿਰਫ ਇੱਥੇ ਪਾਇਲਟ ਯੂਜ਼ ਹੁੰਦਾ, ਤੇ ਆਹ ਜਿਹੜੇ ਨੇ ਇਹ ਪਾਇਲਟ ਕੋਈ ਨਹੀਂ, ਇਹ ਟਾਊਨ ਪੰਪ ਆ, ਇਸ ਕਰਕੇ ਇਹਨਾਂ ਟਾਈ ਅਪ। ਇਹ ਨੱਬੇ ਦਿਨ ਚੁਰਾਨਵੇਂ ਤੇ ਜ਼ਿਆਦਾਤਰ ਇਦਾਂ ਹੀ ਹੈ। ਪਾਣੀ ਲਵਾਂਗੇ ਇੱਦਾਂ ਕਰਕੇ ਵਾਲਮਾਰਟ ਤੋਂ ਜਾਂਦੇ ਹਾਂ, ਵਾਲਮਾਰਟ ਤੋਂ ਲੈਂਦੇ ਆ ਪਾਣੀ। ਸਮਾਨ ਲੈ ਲਿਆ ਖਾਣ ਪੀਣ ਦਾ, ਇਹਦੀ ਬੜੀ ਕਮੀ ਸੀ, ਬੜੇ ਦਿਨ ਹੋ ਗਏ ਹੁਣ ਇਹਨੂੰ ਵਹਿੰਦਾ ਫਿਰਨਾ ਹਾਂ, ਮੈਂ ਲੱਭਣ ਹੀ ਨਹੀਂ ਸੀ ਦਿਆ ਹੈਗਾ। ਇਹਦਾ ਕੰਮ ਆ ਵੀ ਇਹ ਜਦੋਂ ਆਪਾਂ ਸਟ੍ਰੈਪਾਂ ਖੋਲ ਦਿੰਨੇ ਆ ਨਾ, ਇਹ ਯੂਜ਼ ਕਰਕੇ ਵਿਖਾਵਾਂਗਾ। ਫਿਰ ਉੱਥੇ ਜਦੋਂ ਸਟ੍ਰੈਪ ਲਵੇਟਣੀ ਹੁੰਦੀ ਆ ਨਾ, ਬੈਲਟਾਂ ਉੱਥੇ ਲਵੇਟ ਦਈਦੀਆਂ ਨੇ, ਗੋਲ ਗੋਲ ਕਰ ਦਈਦੀਆਂ ਨੇ, ਤੇ ਉਹ ਫਿਰ ਹੱਥ ਨਾਲ ਕਰਨੀ ਪੈਂਦੀ ਏ, ਦੋ ਦੋ ਗੇੜੇ ਜਾਂਦੇ ਨੇ। ਆਹ ਜੁਗਾੜ ਏ ਖੱਬੜ ਵੱਟਣ ਵਾਲਾ, ਇਹ ਉਹਦੇ ਵਿੱਚ ਪਾ ਕੇ ਤੇ ਜਿਵੇਂ ਖੱਬੜ ਵੱਟੀ ਦਾ ਘੁਮਾ ਦੇਣਾ ਤੇ ਸਟ੍ਰੈਪ ਸਾਰੀ ਦੀ ਸਾਰੀ ਝੱਟ ਲਵੇਟੀ ਜਾਂਦੀ ਆ। ਖਿਲਾਰਦਾ ਟਰੱਕ ਸੜਕ ਤੇ ਖਿਲਾਰਦਾ ਪੈ ਗਿਆ। ਤੇ ਆਪਾਂ ਲੈਣੀ ਸੀ ਰੋਟੀ ਇੱਥੋਂ, ਤੇ ਢਾਬਾ ਕੋਈ ਨਹੀਂ ਸੀ ਹੈਗਾ। ਆ ਗਿਆ ਇੱਥੇ ਵਿਲਸਨ ਦਾ ਇਹ ਨਵਾਬ ਢਾਬਾ।
ਲੈ ਆ ਜਦੋਂ ਡਿਲੀਵਰੀ ਕੀਤੀ ਹੈ ਨਾ, ਤੇ ਉਦੋਂ ਮੈਂ ਐਡ ਕਰ ਛੱਡਿਆ ਵਿੱਚ, ਆ ਵੀਡੀਓ ਉਦੋਂ ਬਣਾ ਲਈ ਸੀ ਤੇ ਵਿੱਚ ਐਡ ਕਰ।
ਤੇ ਇਹ ਵੀ ਆਂਦੇ ਆਂਦੇ ਅੰਦਰ ਲੈ ਆ ਜੇ, ਅੰਦਰ ਜਗ੍ਹਾ ਜਾਣੀ ਕਰਨੀ, ਮੈਂ ਮੋੜਨਾ ਔਖਾ ਹੋ ਜਾਣਾ, ਤਾਂ ਕਰਕੇ ਸੜਕ ਤੇ ਲਾਤਾ ਫੜ ਕੇ, ਜ਼ਿਆਦਾ ਆਪਾਂ ਕਰ ਫੜ ਕੇ ਰੋਟੀ ਨਿਕਲਣ ਵਾਲੇ ਬਣਾਂਗੇ।
ਮੈਂ ਨਾ ਦਸ ਗੁਣਾ ਜ਼ਿਆਦਾ ਟਾਈਮ ਲੱਗਦਾ, ਕਿੱਥੇ ਦੋ ਦੋ ਗੇੜੇ ਆਉਂਦੇ ਨੇ ਇੱਕ ਵਾਰੀ ਘੁਮਾਇਆ, ਤੇ ਕਿੱਥੇ ਆ ਲੈ ਝੱਟ ਫੱਟ ਵੱਟ ਕੇ ਖੱਬੜ ਜਦੇ ਆ ਸਾਈਡ 'ਚ ਗਏ, ਮਿੰਟ ਅੱਧਾ ਵੀ ਨਹੀਂ ਲੱਗਾ।
ਮੈਨੇ ਆ ਵਾਲਮਾਰਟ ਜਾਵਾਂਗੇ, ਪਾਣੀ ਪਤਾ ਨਹੀਂ ਲੈਣ ਵਾਲਾ ਪਿਆ ਏ, ਪਾਣੀ ਪਤਾ ਨਹੀਂ ਕੋਈ ਨਹੀਂ ਆ ਕੋਲ ਆਪਣੇ। ਤੇ ਵਾਲਮਾਰਟ ਜਾਂਦੇ ਆ, ਵਾਲਮਾਰਟ ਤੋਂ ਫੜ ਕੇ ਪਾਣੀ, ਬੜੀ ਗੰਦੀ ਮੁਸ਼ਕ ਆਈ ਆ, ਪਾਣੀ ਲੈਣਾ, ਦੁੱਧ ਦੀਆਂ ਗੱਲਾਂ ਲੈ ਲਾਂਗੇ। ਤੇ ਅੱਜ ਵੇਹਨੇ, ਅੱਜ ਯਾਰ ਸਬਜ਼ੀ ਬਣਾਵਾਂਗੇ, ਬੜੇ ਦਿਨ ਹੋ ਗਏ ਨੇ ਸਬਜ਼ੀ ਉਦਾਂ ਹੀ ਪਈ, ਉਦਾਂ ਦੀ ਲਈਏ, ਆਲੂ ਮਿਰਚਾਂ ਅੱਜ ਬਣਾਉਂਦੇ ਆ। ਮੈਂ ਕਹਿ ਤੇ ਬੈਠਾ ਮੈਂ ਨਾ, ਮੈਂ ਕਿਹਾ ਦੋ ਸਮੋਸੇ ਦੇ ਦੇ, ਇਹ ਬਣਾਉਣ ਲੱਗੇ। ਮੈਂ ਕਿੱਦਾਂ ਬੜਾ ਟਾਈਮ ਲੱਗਣ ਦਿਆ, ਆਂਦਾ ਇਹੀ ਬਣਾਏ ਨਹੀਂ ਹੁੰਦੇ, ਨਾਲ ਦੀ ਨਾਲ ਬਣਾਈਦੇ ਆ, ਵੀ ਮਤਲਬ ਉਦਾਂ ਦੇ ਤਿਆਰ ਹੁੰਦੇ ਆ, ਪਰ ਉਹ ਫਰਾਈ ਕਰ ਨਾਲ ਦੀ ਨਾਲ ਆਂਦਾ ਕਰੀਦੇ ਆ। ਭਰਾਵਾ ਮੇਰਾ ਟਰੱਕ ਲੱਗਾ ਸੜਕ ਦੇ ਉੱਤੇ ਤੇ ਤੂੰ ਲੱਗ ਗਿਆ ਬਣਾਉਣ ਕਰ ਕਰਾ ਕੇ। ਇੱਥੇ ਡਰ ਹੀ ਲੱਗਦਾ, ਕੋਈ ਰਿਹਾਇਸ਼ੀ ਇਲਾਕਾ, ਐਵੇਂ ਪੁਲਿਸ ਵਾਲੇ ਦਾ ਨਹੀਂ ਪਤਾ ਹੁੰਦਾ ਕਦੋਂ ਆ ਕੋਈ ਟਿਕਟ ਟਰੱਕ ਦੀ। ਹਾਂ, ਗਿਆਰਾਂ ਵਜੇ ਬੰਦ ਹੋਣਾ ਵਾਲਮਾਰਟ, ਟਾਈਮ ਹੋ ਗਿਆ ਦਸ ਵੱਜ ਕੇ ਪੰਦਰਾਂ ਸੋਲਾਂ ਮਿੰਟ ਹੋ ਗਏ ਨੇ। ਤੇ ਇਹ ਨਾ ਹੋਵੇ ਆਖਣ ਬਈ ਹੁਣ ਇਹ ਤੋਂ ਬਾਅਦ ਵੜ ਨਹੀਂ ਸਕਦੇ ਤੁਸੀਂ ਅੰਦਰ, ਬਈ ਫਟਾਫਟ ਲੈ ਕੇ ਨਿਕਲ ਜਾਵਾਂਗੇ ਸਮਾਨ ਪਾਣੀ ਧਾਣੀ ਜਿਹਾ। ਆਈ ਉਦੀ ਕਿੱਥੇ ਲੈ ਫਿਰ ਆ ਬਈ ਪਾਣੀ ਵੀ ਲੈ ਆਂਦਾ, ਚਮਚੇ, ਬ੍ਰੈਡ ਤੇ ਨਾਲ ਦੁੱਧ। ਤੇ ਐਤਕਾਂ ਨਾ ਨਾਲੇ ਉਹ ਨਹੀਂ ਸਨ ਹੈਗੇ, ਗਰਮੀਆਂ ਆ ਗਈਆਂ ਤੇ ਆਪਣੇ ਕੋਲ ਥੋੜੇ ਜਿਹੇ ਮੰਨ ਲਓ ਸ਼ੋਰਟ ਨਹੀਂ ਸਨ ਹੈਗੇ, ਸ਼ੋਰਟ ਲੈ ਕੇ ਆਂਦੇ ਚਾਰ ਤਿੰਨ, ਤੇ ਤਿੰਨ ਟੀ-ਸ਼ਰਟਾਂ ਲੈ ਕੇ ਆਏ, ਪਤਲੀਆਂ ਪਤਲੀਆਂ ਜਿਹੀਆਂ, ਪੜੀਆਂ ਪੜੀਆਂ ਜਮਾਂ ਪਤਲੀਆਂ। ਮੈਂ ਗਰਮੀ ਆ ਗਈ, ਕੰਮ ਆਪਣਾ ਉਦਾਂ ਦਾ ਹੀ ਏ, ਗਰਮੀ ਵਾਲਾ ਬਾਹਲਾ ਤੇ ਕੱਪੜਾ ਹੌਲਾ ਹੋਣਾ ਚਾਹੀਦਾ, ਕੱਪੜਾ ਜ਼ਿਆਦਾ ਭਾਰਾ ਹੋਣਾ ਚਾਹੀਦਾ।
ਐ ਸਵੇਰੇ ਸਵੇਰੇ ਨਾ ਚਾਹ ਪੀਣ ਵਾਲਾ ਤਾਂ ਕੰਮ ਨਿਬੜ ਗਿਆ ਨਾ, ਵੀ ਬਣਾਉਣੀ ਪੈਣੀ ਸੀ। ਨਾਲੇ ਪੱਤੀ ਵੀ ਨਹੀਂ ਸੀ, ਪੱਤੀ ਰਾਤੀ ਉਹਦੇ ਤੋਂ ਲਈ ਸੀ, ਉਹ ਖੁੱਲੀ ਸੀ, ਉਹ ਮਿਲੇ ਕੋਈ ਨਹੀਂ ਹੈਗੇ ਜੇ ਪਾਊਚ ਜਿਹੜੇ ਹੁੰਦੇ ਆ, ਉਹ ਵੇਹਨੇ ਆ ਕਿਤੇ ਢਾਬੇ ਟੁੱਬੇ ਤੋਂ ਲਵਾਂਗੇ। ਤੇ ਬਸ ਲੈ ਕੇ ਚਾਹ ਦੀ ਕੱਪ ਤੇ ਨਿਕਲੀ ਆ ਡਿਲੀਵਰੀ ਤੇ। ਡਿਲੀਵਰੀ ਆ ਪਰਲੀ ਗਲੀ 'ਚ ਹੀ ਆ ਨਾਲ ਹੀ, ਉੱਥੇ ਚੱਲਦੇ ਆ। ਲੈ ਵੀ ਕੌਫੀ ਦਾ ਲਿਆ ਮੱਗ ਫੜ, ਇੱਥੇ ਖਿਲਾ ਰਿਹਾ ਟਰੱਕ ਆ ਭਰਾਤੀ ਆ, ਵਾਸ਼ਿੰਗ ਵਾਲੇ ਆ, ਟਾਕੋ ਬੈਲ ਵਾਲੇ ਆ, ਇਹ ਮਾਰਕੀਟ ਦੇ ਵਿੱਚ। ਇੱਥੇ ਤਾਂ ਖਿਲਾ ਲਿਆ ਸੀ ਕਿਉਂਕਿ ਇਹ ਜਿਹੜੀ ਗਲੀ ਹੈ ਨਾ, ਅਫੀਸ਼ੀਅਲ ਕੋਈ ਨਹੀਂ ਹੈਗੀ। ਜੇ ਗਲੀ ਅਫੀਸ਼ੀਅਲ ਹੁੰਦੀ, ਇਹਦੇ ਵਿੱਚ ਮੰਨ ਲਓ ਸਟਰੀਟ ਵਿਊ ਹੋਣਾ ਸੀ ਤੇ ਲਾਈਨਾਂ ਲੂਨਾਂ ਹੁੰਦੀਆਂ ਨੇ ਇੱਥੇ ਵਿੱਚ। ਇੱਥੇ ਕੱਖ ਨਹੀਂ ਹੈਗਾ ਤੇ ਤਾਂ ਕਰਕੇ ਇੱਥੇ ਕੋਈ ਟੋਕ ਨਹੀਂ ਸਕਦਾ, ਪਾਰਕਿੰਗ ਲਾ ਸਕਨੇ ਆਪਾਂ ਇੱਥੇ। ਹੈਂ, ਲੈ ਕੇ ਵਾਹਿਗੁਰੂ ਦਾ ਨਾਂ ਚੱਲ ਚੱਲੀਏ, ਫਟਾਫਟ ਨਿਕਲੀਏ ਯਾਰ। ਗੰਦਾ ਆ ਯਾਰ ਕੰਮ ਥੋੜਾ ਜਿਹਾ ਨਾ। ਚੱਲ ਚੱਲੀਏ ਮਰਦਾਨਿਆਂ ਦਰਦ ਵੰਡਾਵਣ ਲੋਕਾਂ ਦੇ ਬੇਲੀਆ, ਚੱਲ ਚੱਲੀਏ ਮਰਦਾਨਿਆਂ ਦਰਦ। ਉਹ ਯਾਰ ਬੰਦ ਆ, ਕਿੱਡਾ ਤੂੰ ਖੱਖਾਂ ਪਾਇਆ ਇਹ ਯਾਰ ਲੀਕ ਆ ਯਾਰ। ਲੈ ਆ ਬਈ, ਬੜਾ ਇੱਕ ਜੋੜੀਏ ਕੰਬਲ ਕੁੰਬਲ ਜਿਹਾ ਤੇ ਨਿਕਲ ਗਏ। ਰਾਤੀ ਆਪਾਂ ਨਵੀਆਂ ਚਾਦਰਾਂ ਲਿਆਂਦੀਆਂ, ਵਿਛਾਈਆਂ ਥੱਲੇ ਨਵੀਆਂ ਚਾਦਰਾਂ। ਹੈਂ, ਚੰਗਾ ਹੀ ਹੁਣ ਨਾ ਆਫਿਸ ਲੱਭਣਾ ਹੈ, ਜਾਂ ਤੇ ਆਫਿਸ ਲੱਭੇ ਜਾਂ ਇਹਦੀ ਕੋਈ ਕੰਸਟਰਕਸ਼ਨ ਸਾਈਟ ਲੱਭੇ ਜਿੱਥੇ ਕੰਸਟਰਕਸ਼ਨ ਚੱਲਣ ਦਈਏ, ਤਾਂ ਪਤਾ ਲੱਗੇਗਾ। ਟਰੱਕ ਲਾਤਾ ਆਪਾਂ ਉਹ ਸੜਕ ਦੇ ਵਿਚਕਾਰ ਜਮਾ। ਇੱਥੇ ਇਹਨਾਂ ਦੇ ਆਫਿਸ 'ਚ ਚੱਲਦੇ ਆ, ਪੁੱਛਣੇ ਆ ਭਰਾਵਾ ਆ ਦੱਸੋ ਆਪਣਾ ਸਮਾਨ ਜਿਹਾ ਕਿੱਥੇ ਲਾਣਾ ਜੇ, ਲਾ ਕੇ ਤੇ ਨਿਕਲੀਏ। ਅਗਲਾ ਲੋਡ ਵੀ ਆ ਗਿਆ, ਉਧਰ ਲੇਟ ਹੋ ਗਏ ਤੇ ਉਹਨਾਂ ਦਿਹਾੜੀ ਮਰ ਜਾਣੀ ਆਪਣੀ। ਆਹ ਤੇ ਰਿਹਾ ਜੁਗਾੜ ਸਾਰਾ ਗੋਲਫ ਕਲੱਬ। ਆਪਾਂ ਕੀ ਚੱਕਰ ਪਿਆ ਏ ਹੁਣ, ਆਪਾਂ ਇੱਧਰਲੀ ਸੜਕ ਤੇ ਆਏ ਆ, ਇਹ ਆਪਾਂ ਜਾਣਾ ਪਰਲੀ ਸੜਕ ਤੇ। ਹੁਣ ਇੱਥੋਂ ਨਿਕਲ ਕੇ ਤੇ ਇਹਦੇ ਮੰਨ ਲੈ ਵੀ ਆ ਜਿਹੜਾ ਗੋਲਫ ਕਲੱਬ ਹੈ ਨਾ, ਇਹਦੇ ਬੈਕ ਸਾਈਡ ਦੇ ਵਿੱਚ ਆ, ਉੱਥੇ ਜਾਣਾ। ਮੈਂ ਸਮਝਾ ਤਾਂ ਦਿੱਤਾ, ਹੁਣ ਨਿਕਲਦੇ ਹਾਂ ਉੱਧਰ ਤੋਂ। ਜਿਹੜੀ ਗੱਲ ਦਾ ਡਰ ਸੀ ਨਾ, ਮਤਲਬ ਜਿਹੜੀ ਗੱਲ ਦਾ ਕਦੀ ਡਰ ਨਹੀਂ ਸੀ ਹੈਗਾ, ਉਹ ਉਹ ਗੱਲ ਹੋ ਗਈ ਅੱਜ। ਇੱਥੇ ਆਈ ਅਨਲੋਡਿੰਗ ਵਾਸਤੇ ਤੇ ਇਹਨਾਂ ਕੋਲ ਹੁਣ ਆਂਦੇ ਸਾਡੇ ਕੋਲ ਤੇ ਮਸ਼ੀਨ ਹੀ ਕੋਈ ਨਹੀਂ ਲਾਹਣ ਲਈ। ਤੇ ਮੈਂ ਕਿਹਾ ਹੁਣ ਆਂਦਾ ਵਾਪਸ ਲੈ ਜਾ। ਮੈਂ ਕਿਹਾ ਸਾਲਿਓ ਮਸ਼ੀਨ ਲਿਆਣੀ ਸੌਖੀ ਹੈ ਜਾਂ ਇਹ ਜੋਰਜੀਆ ਵਾਪਸ ਜਾਣਾ ਸੌਖਾ ਹੈ? ਆਂਦੇ ਚਲੋ ਕਹਿੰਦਾ ਮਸ਼ੀਨ ਦਾ ਕਰਦੇ ਆ ਪਤਾ। ਆਂਦਾ ਫਿਲਹਾਲ ਅੱਜ ਤੇ ਕੁਝ ਨਹੀਂ ਹੋਣਾ, ਜਾਂ ਅੱਜ ਤੇ ਆਰਾਮ ਨਾਲ ਸੋ ਜਾ ਜਾ ਕੇ। ਮੈਂ ਠੀਕ ਹੈ ਭਰਾਵਾ ਸੋ ਜਾਂਦੇ ਆ ਜਿੱਦਾਂ ਨਾ। ਬਾ ਵੇਹਨੇ ਆਉਣ ਕਿਤੇ ਪਾਰਕਿੰਗ ਪੂਰਕਿੰਗ ਜੀ ਲਾਈ।
ਜਿੱਦਣ ਉਮੀਦ ਹੁੰਦੀ ਹੈ ਨਾ, ਲੈ ਵੀ ਐਤਕਾਂ ਨਿਕਲੀਆਂ ਨੇ, ਇਸ ਇਸ ਹਫਤੇ ਨਿਕਲੀਆਂ ਨੇ ਮੀਲਾਂ ਪੂਰੀਆਂ ਟਕਾ ਕੇ, ਉਦੋਂ ਹੀ ਕੋਈ ਨਾ ਕੋਈ ਕੰਮ ਵਿਗੜ ਜਾਂਦਾ। ਓਏ ਯਾਰ, ਚਲੋ ਵੇਖਦੇ ਆ ਕੀ ਕਰਦੇ ਆ। ਆਪਾਂ ਕਰਦੇ ਆ ਇੱਥੇ ਹੀ ਵਲੋਗ ਦੀ ਸਮਾਪਤੀ। ਤੇ ਹੁਣ ਲੇਟਣੀਆਂ ਲੈਣੇ, ਹੁਣ ਫਿਰ ਪਾਰਕਿੰਗ ਪੁਰਕਿੰਗ ਲੱਭੀ ਕਿਸੇ ਬੰਨੇ ਲੱਭ ਜੇ ਜੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।